ਹੰਸਾਂ ਦੀ ਕਿੱਥੋਂ ਫੜ ਕੇ ਪੁਲਿਸ ਲਿਆਈ?
ਇਹ ਚਰਸ ਭਰਤ ਦੋਵੇਂ, ਮੇਰੀ ਗੱਲ ਝੂਠ ਨਾ ਜਾਣੀਂ, ਕੀ ਖਬਰ ਮਾਸੂਮਾਂ ਨੂੰ, ਹਾਲੇ ਬਿਲਕੁਲ ਉਮਰ ਨਿਆਣੀ।
ਮੁਸਕਾਂ ਜਕੜ ਲਏ, ਭੈੜੀ ਪੁਲਿਸ ਦਇਆ ਨਾ ਆਈ। ਦੋ ਬਾਲ ਮਾਸੂਮਾਂ ਨੂੰ ਲੈ ਕੇ ਲੱਗੇ ਕਰਨ ਚੜ੍ਹਾਈ।
ਓਏ ਹਨ ਰੂਪ ਬਸੰਤ ਦੀਆਂ, ਮੈਨੂੰ ਝੁਣਾਂ ਪੈਂਦੀਆਂ ਸਭੇ, ਭੈਣੋ ਜੋੜੀ ਨੂੰ ਰੱਬ ਨੇ ਰੂਪ ਦਿੱਤਾ ਭਰ ਸਭੇ।
ਫੜ ਲਏ ਬੇਦਰਦਾਂ ਨੇ, ਹੈ ਇੱਕ ਨਾਲ ਇਹਨਾਂ ਦੇ ਮਾਈ। ਇਹ ਜੋੜੀ ਹੰਸਾਂ ਦੀ ਕਿੱਥੋਂ ਫੜ ਕੇ ਪੁਲਿਸ ਲਿਆਈ?
ਓਏ ਇਹਨਾਂ ਚੋਂ ਇੱਕ ਜੋੜੀ ਆਈ ਕਲਯੁਗ ਵਿੱਚ ਦੁਆਰੇ, ਜਾਂ ਵੀਰ ਬਹਾਦਰ ਨੇ ਦਸਵੇਂ ਗੁਰੂ ਦੇ ਲਾਲ ਪਿਆਰੇ।
ਜੋ ਕਹੀ ਜਵਾਨੋ ਮੈਂ, ਇਹਦੇ ਵਿੱਚ ਝੂਠ ਨਾ ਰਾਈ। ਇਹ ਜੋੜੀ ਹੰਸਾਂ ਦੀ ਕਿੱਥੋਂ ਫੜ ਕੇ ਪੁਲਿਸ ਲਿਆਈ?
ਓਏ ਦੱਸ ਖਾਨ ਸਾਹਿਬ ਮੈਨੂੰ, ਇਹ ਗੱਲ ਖਾਨ ਵਜੀਦਾ ਆਂਹਦਾ, ਇਹ ਬਾਲਕ ਕਿਉਂ ਪਕੜੇ, ਇਹਨਾਂ ਉੱਪਰ ਜ਼ੁਲਮ ਹੈ ਕਾਹਦਾ?
ਇਸ ਮਾਸੂਮਾਂ ਤੇ ਕੀਤੀ ਕਿਉਂ ਇਤਨੀ ਕਰੜਾਈ? ਇਹ ਜੋੜੀ ਹੰਸਾਂ ਦੀ ਕਿੱਥੋਂ ਫੜ ਕੇ ਪੁਲਿਸ ਲਿਆਈ?
ਓਏ ਅੱਗੇ ਜੋ ਬੀਤੂਗੀ, ਲਾ ਕੇ ਧਿਆਨ ਸੁਣੋ ਸਭ ਸੰਗਤ, ਦਿਲਾਰਾਮ ਆਖਦਾ ਹੈ, ਸੰਦ ਦੀ ਨਵੀਂ ਬਦਲ ਕੇ ਰੰਗਤ।
ਸੱਜਣ ਸਿੰਘ ਆਖਦਾ ਹੈ, ਜੰਗ ਸਿਆਂ ਮਿਟਦੀ ਨਹੀਂ ਮਿਟਾਈ। ਇਹ ਜੋੜੀ ਹੰਸਾਂ ਦੀ ਕਿੱਥੋਂ ਫੜ ਕੇ ਪੁਲਿਸ ਲਿਆਈ? ਮੋਰਿੰਡਿਓਂ ਕੋਤਵਾਲ ਆਇਆ ਚੜ੍ਹ ਕੇ, ਛੋਟੇ ਸਾਹਿਬਜ਼ਾਦਿਆਂ ਨੂੰ ਹੱਥਕੜੀਆਂ ਲਾ ਕੇ ਗ੍ਰਿਫਤਾਰ ਕਰ ਲਏ। ਸੰਗਤ ਜੀ, ਗ੍ਰਿਫਤਾਰ ਕਰਕੇ ਕਿੱਥੇ ਲਈ ਜਾਂਦੇ ਨੇ? ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ। ਸਾਡੇ ASI ਸਾਹਿਬ, ਭਾਈ ਸਾਹਿਬ, ਭਾਈ।